ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਇੰਸ ਜੋ ਮੰਨਦੀ ਹੈ, ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਭੂਚਾਲ ਕਿਉਂ ਆਉਂਦੇ ਨੇ, ਪਰ ਇਹ ਭੂਚਾਲ ਦੇ ਪਿੱਛੇ ਦਾ ਅਸਲ ਕਾਰਨ ਨਹੀਂ ਹੈ। ਭੂਚਾਲ ਦੇ ਪਿੱਛੇ ਦਾ ਅਸਲ ਕਾਰਨ ਇਹ ਹੈ ਕਿ ਜਿਸ ਜਗ੍ਹਾ ਵੀ ਭੂਚਾਲ, ਹੜ੍ਹ, ਸੁਨਾਮੀ ਜਾਂ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਆਉਂਦੀਆਂ ਹਨ, ਉਸ ਜਗ੍ਹਾ 'ਤੇ ਬਹੁਤ ਅਪਰਾਧ ਜਾਂ ਕੁਝ ਐਸੀ ਚੀਜ਼ ਹੋ ਰਹੀ ਹੁੰਦੀ ਹੈ ਜੋ ਕਿ ਉੱਥੇ ਨਹੀਂ ਹੋਣੀ ਚਾਹੀਦੀ ਸੀ। ਇਹ ਭੂਚਾਲ ਜਾਂ ਕੁਦਰਤੀ ਆਫਤਾਂ ਉਸ ਜਗ੍ਹਾ ਦੇ ਲੋਕਾਂ ਦੇ ਲਈ ਰੱਬ ਵੱਲੋਂ ਇੱਕ ਚੇਤਾਵਨੀ ਦੀ ਤਰ੍ਹਾਂ ਨੇ ਕਿ ਹਾਲੇ ਵੀ ਮੌਕਾ ਹੈ, ਸੁਧਰ ਜਾਓ। ਉਦਾਹਰਣ ਦੇ ਲਈ bharat ਦੇ ਵਿੱਚ delhi ਅਤੇ ਵੈਸਟ ਬੰਗਾਲ ਅਜਿਹੀਆਂ ਥਾਵਾਂ ਹਨ ਜਿੱਥੇ ਭੂਚਾਲ ਵਗੈਰਾ ਆਉਂਦੇ ਹੀ ਰਹਿੰਦੇ ਨੇ, ਕਿਉਂਕਿ ਉੱਥੇ ਅਪਰਾਧ ਬਹੁਤ ਵੱਧ ਚੁੱਕੇ ਨੇ ਅਤੇ ਲੋਕਾਂ ਨੇ ਪੈਸਾ ਹੀ ਸਭ ਤੋਂ ਜ਼ਰੂਰੀ ਸਮਝ ਲਿਆ ਹੈ ਇਨਸਾਨ ਦੀ ਜ਼ਿੰਦਗੀ ਦੇ ਨਾਲੋਂ। ਵੈਸਟ ਬੰਗਾਲ ਅਤੇ delhi ਤੋਂ ਇਲਾਵਾ bharat ਦੇ ਇਹ ਕੁਝ ਹੋਰ ਸ਼ਹਿਰਾਂ ਦੇ ਗੂਗਲ ਦਾ ਡਾਟਾ ਹੈ ਜਿੱਥੇ ਭੂਚਾਲ ਅਤੇ ਅਪਰਾਧ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ। ਤੁਸੀਂ ਇਸ ਵੀਡੀਓ ਨੂੰ bharat ਤੋਂ ਬਾਹਰੋਂ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਆਪਣੇ ਦੇਸ਼ ਬਾਰੇ ਦੱਸੋ ਕਿ ਉੱਥੇ ਭੂਚਾਲ ਜਾਂ ਕੁਦਰਤੀ ਆਫਤਾਵਾਂ ਜ਼ਿਆਦਾ ਨੇ ਜਾਂ ਘੱਟ। ਜੇ ਇਸ ਵੀਡੀਓ ਵਿੱਚ ਦੱਸੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਭੁੱਲ ਚੁੱਕ ਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।